ਪੱਤਰ ਸੌਂਪਿਆ ਸੀਗਾ ਡਿਪਟੀ ਕਮਿਸ਼ਨਰ ਕੀ, ਉਹਦਾ ਕੋਈ ਹੱਲ ਹੋਇਆ ਹਾਲੇ ਤੱਕ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਦਿਨੀਂ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਅਸੀਂ ਉਹਨਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਸਾਡਾ ਇਸ ਸੰਬੰਧੀ ਸਾਥ ਦਿਓਗੇ? ਉਹ ਕਹਿੰਦੇ ਜੀ ਬਿਲਕੁਲ ਸਾਥ। ਤੇ ਪ੍ਰਸ਼ਾਸਨ ਨੂੰ ਵੀ ਪੁੱਛਿਆ ਸੀ, ਇਹਨਾਂ ਨੇ ਮੰਗ ਪੱਤਰ ਦਵਾਇਆ, ਉਹ ਕਹਿੰਦੇ ਬਿਲਕੁਲ ਨਾਲ ਹੈ ਜੀ, ਕਿਉਂਕਿ ਇਹ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਇਹਦੇ ਤੇ ਕਈ ਪੁਲਿਸ ਅਫਸਰ ਤੇ ਕਈ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਵੀ ਤੇ ਕਈ ਸੰਤਾਂ ਦੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ। ਔਰ ਇਹਦੇ ਉੱਤੇ ਪਿਛਲੇ ਕੁਝ ਦਿਨ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਔਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਅਟੈਕ ਹੁੰਦਾ। ਉਸ ਤੋਂ ਬਾਅਦ ਸਾਡੇ ਮਾਨਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਭਾਈ ਅਮਰੀਕ ਸਿੰਘ ਦੀ ਫੋਟੋ ਨੂੰ ਆਪਸ ਵਿੱਚ ਜੋੜ ਕੇ ਅਸ਼ਲੀਲ ਵੀਡੀਓ ਬਣਾਈ ਜਾਂਦੀ ਔਰ ਹੋਰ ਵੀ ਕਈ ਵੀਡੀਓ ਆ। ਸੋ ਇਸ ਕਰਕੇ ਜਿਹੜਾ ਮੰਗ ਪੱਤਰ ਦਿੱਤਾ ਸੀ ਵੀ AI app ਬੰਦ ਹੋਣਾ ਚਾਹੀਦਾ ਜਾਂ ਉਹਦੇ ਵਿੱਚੋਂ ਉਹ ਸਿਸਟਮ ਬੰਦ ਕਰਾਓ ਜਿਹਦੇ ਨਾਲ ਅਸ਼ਲੀਲ ਵੀਡੀਓ ਜਾਂ ਕੋਈ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਵੀਡੀਓ ਨਾ ਬਣੇ। ਸੋ ਮੈਨੂੰ ਲੱਗਦਾ ਵੀ ਮੰਗ ਪੱਤਰ ਦੇਣ ਤੋਂ ਬਾਅਦ ਇਹ ਜ਼ਿਆਦਾ ਵੱਧ ਗਿਆ ਤੇ ਸਾਡਾ 6 ਤਰੀਕ ਨੂੰ, 6 ਸਤੰਬਰ ਨੂੰ ਭੁੱਖ ਹੜਤਾਲ ਤੇ ਬੈਠਣ ਦਾ ਜਿਹੜਾ ਟੀਚਾ ਹੈਗਾ ਭਾਈ ਕਨ੍ਹਈਆ ਚੌਂਕ ਘੰਟਾ ਘਰ ਦੇ ਕੋਲ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ, ਜਿਹਦੇ ਵਿੱਚ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਲਖਵੀਰ ਸਿੰਘ ਜੀ ਹੋਣੀ, ਬਾਬਾ ਗੁਰਪ੍ਰੀਤ ਸਿੰਘ ਹੋਣੀ ਔਰ ਇਹਦੇ ਵਿੱਚ ਹੋਰ ਵੀ ਸਾਧ ਸੰਤ ਆ ਰਹੇ ਨੇ ਔਰ ਹੋਰ ਵੀ ਰਾਜਨੀਤਿਕ ਪਾਰਟੀਆਂ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਸਾਰੇ ਸਾਡੇ ਬੱਚਿਆਂ ਦੀਆਂ ਸਾਡੀਆਂ ਫੋਟੋਆਂ ਇੰਟਰਨੈਟ ਤੇ ਪਈਆਂ ਹੋਈਆਂ, ਸਾਡੀ ਨਾ ਕੋਈ ਅਸ਼ਲੀਲ ਵੀਡੀਓ ਬਣ ਕੇ ਆ ਜੇ, ਫੋਟੋ ਨਾਲ ਫੋਟੋ ਕੋਈ ਜੋੜ ਕੇ ਐਦਾਂ ਭੇਜ ਦੇ। ਪਿਛਲੇ ਦਿਨੀਂ ਆ ਪੁੱਛਾਂ ਵਾਲੇ ਸਾਧ ਨੇ ਵੀ ਅੱਗੇ ਕਰਤੂਤ ਕੀਤੀ ਸੀ, ਉਹ ਜੇਲ੍ਹ ਬੈਠਾ ਹੈ। ਸੋ ਉਹਨਾਂ ਨੂੰ ਜੇਲ੍ਹ ਵਿੱਚ ਭੇਜਣ ਦੀ ਬਜਾਏ ਇਹ ਐਪ ਜਿਹੜਾ ਬੰਦ ਹੋਣਾ ਚਾਹੀਦਾ। 6 ਤਰੀਕ ਨੂੰ ਸਾਡਾ ਭੁੱਖ ਹੜਤਾਲ ਦਾ, ਅਸੀਂ ਬੈਠਾਂਗੇ। ਜੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ ਤੇ ਫਿਰ ਅਸੀਂ ਲੋਕਾਂ ਸਾਹਮਣੇ ਬੇਨਤੀ ਕਰਾਂਗੇ ਵੀ ਸਾਡਾ ਸਾਥ ਦਿਓ, ਇਹ ਜਿਹੜਾ ਐਪ ਬੰਦ ਹੋਣਾ ਚਾਹੀਦਾ।
ਇਹ ਕਾਰਨ ਕੀ ਕਿ ਬੰਦ ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਤਾਂ ਹੁਣ ਜੇ ਆਪਾਂ ਸਰਕਾਰ ਦੇ ਲੀਡਰਾਂ ਦੀ ਗੱਲ ਕਰੀਏ, ਹੋਰ ਲੀਡਰਾਂ ਦੀ ਗੱਲ ਕਰੀਏ, ਉਹ ਵੀ ਐਡ ਕੀਤੀਆਂ ਜਾਂਦੀਆਂ।
ਉਹ ਵੇਖੋ ਜੀ, ਪ੍ਰਧਾਨ ਮੰਤਰੀ ਦੇ ਮੂੰਹ ਵਿੱਚ ਉਹ ਜਿਹੜਾ ਅਮਰੀਕਾ ਵਾਲਾ ਪ੍ਰਧਾਨ ਮੰਤਰੀ ਹੈ ਸ਼ਾਇਦ, ਹਾਂ, ਤੇ ਕਿ ਰਾਸ਼ਟਰਪਤੀ ਹੈ, ਉਹ ਉਹਦੇ ਮੂੰਹ 'ਚ ਤੱਤੀ ਕੜਛੀ ਪਾ ਰਿਹਾ ਤੇ ਕੋਈ ਭੱਜ ਰਿਹਾ ਕਿਸੇ ਦੇ ਢਿੱਡ 'ਚੋਂ ਹਾਥੀ ਜਿਹਾ ਕੱਢੀ ਜਾਂਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਸਾਡੇ ਬੱਚਿਆਂ ਨੂੰ ਕਿਹੜੇ ਪਾਸੇ ਤੁਸੀਂ ਪਾਤਾ, ਕਿਹੜੇ ਰਾਹ ਪਾਤਾ। ਸਾਡੇ ਆ ਬੱਚੇ AI app ਵੇਖ ਕੇ ਖੁਸ਼ ਆ ਜੀ, ਜਦੋਂ ਫੋਨ ਚੱਕ ਲਿਆ ਜੀ, ਇੱਕ ਵੀਡੀਓ ਵੇਖ ਲਓ, ਵੀਡੀਓ ਤੋਂ ਵੀਡੀਓ ਚੜ੍ਹੀ ਆਉਂਦੀ, ਵੀਡੀਓ ਚੜ੍ਹੀ ਆਉਂਦੀ ਹੈ।
ਪੰਜਾਬ ਦੇ ਮੁੱਖ ਮੰਤਰੀ ਦੀ ਵੀ ਆ ਰਹੀਆਂ।
ਭਗਵੰਤ ਸਿੰਘ ਮਾਨ ਦੀਆਂ ਆ ਰਹੀਆਂ। ਅਸੀਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਮੁੱਖ ਮੰਤਰੀ ਨੂੰ ਜੇ ਮੇਰੇ ਵਰਗਾ ਕੋਈ ਇੱਕ ਕਿਤੇ ਗਾਲ ਨਿਕਲ ਜੇ, ਮੰਦਾ ਬੋਲ ਬੋਲ ਜੇ, ਤੜਕੇ ਨੂੰ ਪਰਚਾ ਕੱਟ ਕੇ ਜੇਲ੍ਹ 'ਚ ਭੇਜ ਦਿੰਦੇ ਆ, ਤੇ ਤੁਹਾਡੀਆਂ ਅਸ਼ਲੀਲ ਵੀਡੀਓ ਬਣਾ ਬਣਾ ਕੇ ਉਹ ਪੇਸ਼ ਕਰੀ ਜਾਂਦੇ ਆ। ਪਤਾ ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਐਡੇ ਐਡੇ ਲੀਡਰ ਹੈ, ਪਤਾ ਨਹੀਂ ਤੁਹਾਨੂੰ ਇਸ ਐਪ ਤੋਂ ਕਮਾਈ ਹੈ, ਇਸ ਐਪ ਦੀ ਕੀ ਕਾਣ ਆ ਤੁਹਾਨੂੰ ਜਿਹਨੇ ਐਪ ਚਲਾਇਆ ਹੈ, ਤੇ ਤੁਸੀਂ ਬੰਦ ਕਿਉਂ ਨਹੀਂ ਕਰਦੇ? ਬੰਦ ਕਰਨਾ ਚਾਹੀਦਾ। ਸਾਰੇ ਲੋਕਾਂ ਦੀ ਸ਼ਕਤੀ ਹੈ, ਸਾਰੇ ਲੋਕ ਹੀ ਇਹ ਚਾਹੁੰਦੇ ਆ, ਕੋਈ ਨਹੀਂ ਚਾਹੁੰਦਾ। ਮੈਨੂੰ ਲੱਗਦਾ ਪੰਜਾਬ ਦੇ ਤਾਂ ਸਾਰੇ ਵਾਸੀ ਚਾਹੁੰਦੇ ਆ। ਆ ਰਾਜਸਥਾਨੀਏ ਜਾਂ ਮੋਦੀ ਦੇ ਜਿਹੜੇ ਗੁਜਰਾਤੀਏ ਆ, ਉਹ ਆ ਸਾਰਾ ਕੁਝ ਤਿਆਰ ਕਰਦੇ ਆ ਤੇ ਉੱਥੇ ਹੀ ਇਹ ਸਾਰਾ ਕੁਝ ਵੇਂਹਦੇ ਆ। ਸਾਡਾ ਪੰਜਾਬ ਦਾ ਵਾਸੀ ਕੋਈ ਨਹੀਂ ਚਾਹੁੰਦਾ ਵੀ ਇੱਦਾਂ ਦੀਆਂ।
ਨਹੀਂ, ਵਿਰੋਧੀ ਧਿਰ ਦੇ ਲੀਡਰ ਹੈ, ਉਹ ਬੜੇ ਸਵਾਲ ਖੜੇ ਕਰਦੇ ਆ ਤੇ ਵਿਰੋਧੀ ਧਿਰ ਦੇ ਲੀਡਰਾਂ ਦੀਆਂ ਵੀ ਇਹ ਵੀਡੀਓ ਆਮ ਤੁਸੀਂ ਦੇਖਣ ਨੂੰ ਮਿਲਦੀਆਂ ਨੇ ਤੁਹਾਨੂੰ।
ਉਹ ਜੀ ਸਾਰੇ ਇੱਕ ਹੀ ਹੈ ਇਹਦੇ ਵਿੱਚ ਤਾਂ ਕਹਿਣ ਦੀਆਂ ਗੱਲਾਂ ਨਹੀਂ। ਆ ਬਾਦਲ ਜਿਹੜਾ ਆਪਣੇ ਪ੍ਰਕਾਸ਼ ਸਿੰਘ ਬਾਦਲ ਹੈ, ਜਦੋਂ ਚੜ੍ਹਾਈ ਕੀਤਾ ਉੱਥੇ ਸਾਰੇ ਲੀਡਰ ਇਕੱਠੇ ਸੀ। ਆ ਕਾਂਗਰਸੀ ਵੀ ਸਾਰੇ ਸੀ, ਆਮ ਆਦਮੀ ਵਾਲੇ ਵੀ ਗਏ ਆ, ਆ ਸਾਡੇ ਸਿੱਖ ਜਥੇਬੰਦੀਆਂ ਵਾਲੇ ਵੀ ਤੁਰੇ ਫਿਰਦੇ ਆ। ਇਹ ਇੱਕ ਹੀ ਆ ਸਾਰੇ, ਇਹਨਾਂ 'ਚ ਕੋਈ ਵਖਰੇਵਾਂ ਨਹੀਂ। ਲੋਕਾਂ ਨੂੰ ਇਹਨਾਂ ਨੇ ਭੇਡਾਂ ਬਣਾਇਆ ਤੇ ਲੋਕ ਭੇਡਾਂ ਜੀ, ਜਿਹਨੇ 2 ਰੁਪਏ ਕਿਲੋ ਕਣਕ ਦੇ ਦਿੱਤੀ, 4 ਕਿਲੋ, ਤੇ ਉਹਦੇ ਪਿੱਛੇ ਤੁਰ ਜਾਂਦੇ ਲਾਈਨ ਬਣਾ ਕੇ। ਸੋ ਇਸ ਕਰਕੇ ਇਹ ਲੀਡਰ ਤਾਂ
ਪਰ ਉਹਨਾਂ ਨੂੰ ਇਸ ਪਾਸੇ ਗੱਲ, ਮੇਰਾ ਸਵਾਲ ਦਾ ਇਹ ਸੀਗਾ ਜੀ, ਉਹਨਾਂ ਦੀਆਂ ਵੀਡੀਓ ਵੀ ਅਜਿਹੀਆਂ ਵਾਇਰਲ ਹੁੰਦੀਆਂ, ਉਹਨਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ?
ਨਹੀਂ, ਉਹਨਾਂ ਨੂੰ ਵੋਟਾਂ ਵੱਲ ਧਿਆਨ ਆ ਉਹਨਾਂ ਦਾ। ਉਹਨਾਂ ਨੂੰ ਇਸ ਚੀਜ਼ ਨੂੰ, ਉਹ ਤਾਂ ਬੇਸ਼ਰਮ ਲੋਕ ਹੈ ਜੀ, ਉਹਨਾਂ ਨੂੰ ਤਾਂ ਸ਼ਰਮ ਹੀ ਹੈ ਨਹੀਂ, ਉਹਨਾਂ ਨੂੰ ਕੋਈ ਸ਼ਰਮ ਨਹੀਂ। ਉਹਨਾਂ ਦੀਆਂ ਅਗਾਂਹ ਬਹੂਆਂ ਬੱਚੀਆਂ ਜਿਹੜੀਆਂ ਉਹ ਸਟੇਜਾਂ ਤੇ ਸ਼ਰੇਆਮ ਨੱਚੀਆਂ ਦੀ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਲੀਡਰਾਂ ਦੀਆਂ, ਆਪ ਹੱਥ ਫੜ ਫੜ ਕੇ ਨੱਚੀ ਜਾਂਦੇ ਸ਼ਰਾਬ ਪੀ ਕੇ। ਉਹਨਾਂ ਨੂੰ ਕੀ ਹੈ? ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ, ਉਹ ਤਾਂ ਸਿਰਫ ਵੋਟ ਦੇ ਭੁੱਖੇ ਹੈ। ਵੋਟਾਂ ਖਾਤਰ ਜੋ ਮਰਜ਼ੀ ਕਰਾ ਲਓ ਉਹਨਾਂ ਤੋਂ, ਬਸ ਜੋ ਮਰਜ਼ੀ। ਬਾਕੀ ਤੁਸੀਂ ਸਮਝਦਾਰ ਹੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।